ਦੇ ਵਿੱਚ ਸ਼ਹੀਦ ਮੁਕੇਸ਼ ਕੁਮਾਰ ਕੋਹਲੀ ਪਾਰਕ ਦੇ ਨਵੀਨੀਕਰਨ ਦਾ ਕੰਮ ਸ਼ੁਰੂ ਹੋਇਆ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਨਵੀਨੀਕਰਨ ਦੇ ਕੰਮ ਦਾ ਨੀਂਹ ਪੱਥਰ ਰੱਖਿਆ। ਸਪੀਕਰ ਸੰਧਵਾਂ ਨੇ ਆਪਣੇ ਅਖਤਿਆਰੀ ਫੰਡ ਚੋਂ ਪਾਰਕ ਦੇ ਨਵੀਨੀਕਰਨ ਦੇ ਲਈ ਗ੍ਰਾਂਟ ਜਾਰੀ ਕੀਤੀ।
ਅੱਜ ਸਾਡੇ ਸ਼ਹੀਦ, ਸਾਡੇ ਵੀਰ ਮੁਕੇਸ਼ ਕੁਮਾਰ ਕੋਹਲੀ ਪਾਰਕ ਦਾ ਜਿਹੜਾ ਇੱਕ ਨੀਂਹ ਪੱਥਰ ਇੱਕ ਤਰ੍ਹਾਂ ਦਾ ਰੱਖਿਆ ਗਿਆ ਔਰ ਇੱਥੇ ਜਿਹੜਾ ਜਿੰਨਾ ਕੰਮ ਹੋਇਆ ਉਹਦੀ ਇਨਸਪੈਕਸ਼ਨ ਕੀਤੀ ਗਈ ਔਰ ਸਾਰਿਆਂ ਦੇ ਚਿਹਰੇ ਤੇ ਖੁਸ਼ੀ ਹੈ। ਸਾਰੇ ਖੁਸ਼ ਨੇ ਕਿ ਸਾਡੇ ਜਵਾਨਾਂ ਨੂੰ, ਸਾਡੇ ਸ਼ਹੀਦਾਂ ਨੂੰ ਸਤਿਕਾਰ ਦੇ ਰਹੀ ਹੈ ਸਰਕਾਰ। ਇਸੇ ਤਰ੍ਹਾਂ ਸਤਿਕਾਰ ਜਾਰੀ ਰੱਖੇਗਾ ਔਰ ਇਸ ਪਾਰਕ ਨੂੰ ਸਾਡੇ ਇਹ ਦੁਆਰਿਆਣਾ ਰੋਡ, ਜਲਾਲਿਆਣਾ ਰੋਡ, ਸਾਡੇ ਜਿਹੜਾ ਇੱਧਰਲੇ ਪਾਸ ਪੁਰਾਣਾ ਇੱਧਰਲਾ ਸ਼ਹਿਰ ਆ ਸਾਡਾ, ਇਹਦਾ ਮੱਥਾ ਹੈ ਤੇ ਮੱਥਾ ਸਾਡਾ ਚਮਕਦਾ ਹੋਊਗਾ। ਇਸ ਪਾਰਕ ਨੂੰ ਵਧੀਆ ਬਣਾਵਾਂਗੇ। ਅੱਜ ਹੀ ਕਮਾਲੀ ਦੀ ਡਿਊਟੀ ਕਹਿਤੀ ਹੈ, ਹੋਰ ਵੀ ਜਿਹੜੀਆਂ ਕਮੀਆਂ ਉਹ ਸਾਰੀਆਂ ਇੱਥੋਂ ਆਪਾਂ ਦੂਰ ਕਰਾਂਗੇ, ਪਰ ਤੁਹਾਡਾ ਆਸ਼ੀਰਵਾਦ ਚਾਹੀਦਾ। ਬਹੁਤ ਬਹੁਤ ਧੰਨਵਾਦ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਰਾ ਇੱਕ ਮਤਲਬ ਇਹ ਕੰਮ ਕਰਾਉਣ ਦੇ ਵਿੱਚ।